ਅਸੀਂ ਹੁਣ ਘਰੇ ਮਠਿਆਈਆਂ ਤਿਆਰ ਕਰੀ ਜਾਂਦੇ ਹਾਂ ਜੀ। ਇਹ ਸਾਰੇ ਸ਼ੱਕਰਪਾਰੇ, ਨੂਣ ਵਾਲੀਆਂ ਪਕੌੜੀਆਂ, ਮਿੱਠੀਆਂ ਪਕੌੜੀਆਂ, ਇਹ ਕੱਢ ਕੱਢ ਕੇ ਕੱਪੜੇ ਦਿੱਤੇ ਹੋਏ ਰੱਖੇ ਹੋਏ ਆ। ਮੱਠੀਆਂ, ਖੁਰਮੇ ਤੇ ਬਾਲੂਸ਼ਾਹੀਆਂ, ਇਹ ਸਾਰਾ ਕੁਝ ਅਸੀਂ ਤਿਆਰ ਕਰੀ ਜਾਂਦੇ ਹਾਂ ਜੀ। ਅਸੀਂ ਹੁਣ ਗੁਲਾਬ ਜਾਮਣਾ ਤੇ ਮਠਿਆਈ ਬਰਫੀ ਵਗੈਰਾ ਤਿਆਰ ਕਰਨੀ ਹੈ ਜੀ। ਸਾਨੂੰ ਦੁੱਧ ਦੀ ਲੋੜ ਆ ਜੀ। ਜੇ ਕੋਈ ਭੈਣ ਭਰਾ ਦੁੱਧ ਦੀ ਸੇਵਾ ਕਰਾ ਸਕਦੇ ਆ ਤਾਂ ਕੱਲ੍ਹ ਨੂੰ ਸੰਡੇ ਦਾ ਦਿਨ ਤੇ ਮੰਡੇ ਦਾ, ਇਹ ਦੋ ਦਿਨਾਂ ਦੇ ਵਿੱਚ ਤੁਸੀਂ ਸਾਨੂੰ ਦੁੱਧ ਦੀ ਸੇਵਾ ਜ਼ਰੂਰ ਕਰਾਓ ਜੀ, ਤਾਂ ਜੋ ਆਪਾਂ ਮਠਿਆਈ ਹੈ ਜਿਹੜੀ ਬਣਾ ਸਕੀਏ, ਕਿਉਂਕਿ ਬਾਹਰ ਦੀ ਮਠਿਆਈ ਸਾਰੀ ਬੰਦ ਆ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਜੇ ਤੁਸੀਂ ਮਠਿਆਈ ਦੇ ਰੂਪ 'ਚ ਕੁਝ ਦੇ ਕੇ ਜਾਣਾ ਚਾਹੁੰਦੇ ਹੋ, ਫਲ ਫਰੂਟ ਦੇ ਦਿਓ, ਪਰ ਮਠਿਆਈ ਨਾ ਦਿਓ। ਮਠਿਆਈ ਅਸੀਂ ਘਰ ਦੀ ਤਿਆਰ ਕਰਾ ਰਹੇ ਹਾਂ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਦੁੱਧ ਦੀ ਸੇਵਾ ਜ਼ਰੂਰ ਸਾਰੇ ਜਣੇ ਭੈਣ ਭਰਾ ਕਰਾਇਓ, ਤਾਂ ਜੋ ਆਪਾਂ ਮਠਿਆਈ ਤਿਆਰ ਕਰ ਸਕੀਏ। ਬਾਪੂ ਬਜ਼ੁਰਗਾਂ ਦੀ, ਬੱਚਿਆਂ ਦੀ, ਸਾਰਿਆਂ ਦੀ ਜਿਹੜੀ ਇਹ ਦੀਵਾਲੀ ਦੀ ਖੁਸ਼ੀ ਆ, ਉਹਦੇ ਵਿੱਚ ਆਪਾਂ ਆਪਣਾ ਬਣਦਾ ਯੋਗਦਾਨ, ਆਪਣਾ ਹਿੱਸਾ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।